ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਤੋਂ ਤੁਹਾਨੂੰ ਪੰਜਾਬੀ ਸ਼ਬਦਾਂ ਨਾਲ ਉਹਨਾਂ ਦੀ ਆਊਟਲਾਈਨ ਵੀ ਮੁਹੱਈਆ ਕਰਵਾਈ ਜਾਵੇਗੀ। ਤੁਸੀਂ ਵਧੀਆ ਰਹੇਗਾ ਜੇ ਟੈਸਟ ਲਗਾ ਕੇ ਆਊਟਲਾਈਨ ਕਰੋ ਅਤੇ ਉਸ ਤੋਂ ਮਗਰੋਂ ਮੇਰੀ ਲਿਖੀ ਆਊਟਲਾਈਨ ਦੇਖੋ। ਮੈਂ ਹੁਣ ਜਿਨ੍ਹਾਂ ਸ਼ਬਦਾਂ ਦੀ ਆਊਟਲਾਈਨ ਤੁਹਾਨੂੰ ਅੱਗੇ ਦੇਣੀ ਹੈ, ਉਹਨਾਂ ਦੀ ਪੰਜਾਬੀ ਬੋਲਣ ਜਾ ਰਿਹਾ। ਤੁਸੀਂ ਉਸ ਨੂੰ ਸ਼ਾਰਟ ਹੈਂਡ ਵਿੱਚ ਲਿਖਣਾ ਅਤੇ ਫਿਰ ਦੇਖਣਾ ਕਿ ਤੁਸੀਂ ਉਹਨੂੰ ਦੁਬਾਰਾ ਪੰਜਾਬੀ ਵਿੱਚ ਕਿੰਨਾ ਕੁ ਸਹੀ ਲਿਖਿਆ ਹੈ, ਅਤੇ ਉਸ ਤੋਂ ਬਾਅਦ ਤੁਸੀਂ ਮੇਰੀ ਲਿਖੀ ਹੋਈ ਸ਼ਾਰਟ ਹੈਂਡ ਨੂੰ ਜੇਕਰ ਸਮਝ ਲੱਗੇ, ਸਹੀ ਲੱਗੇ, ਤਾਂ ਉਹ ਆਊਟਲਾਈਨ ਵਰਤਣ ਦੀ ਕੋਸ਼ਿਸ਼ ਕਰਨੀ ਹੈ ਜੀ। Dictation starts now. ਕਿਸਾਨ ਅੰਦੋਲਨ, ਕਿਸਾਨ ਜਥੇਬੰਦੀਆਂ, ਕਿਸਾਨ ਸੰਗਠਨ, ਕਿਸਾਨ ਸੰਗਠਨਾਂ, ਕਿਸਾਨ ਸੰਘਰਸ਼, ਕਿਸਾਨ ਆਗੂ, ਕਿਸਾਨ ਆਗੂਆਂ, ਪੰਜਾਬ ਹਰਿਆਣਾ, ਖੇਤੀ ਕਾਨੂੰਨ, ਖੇਤੀ ਕਾਨੂੰਨਾਂ, ਖੁਦਕੁਸ਼ੀਆਂ, ਖੇਤੀ ਮਾਹਿਰ, ਖੇਤੀ ਮਾਹਿਰਾਂ, ਕੁਝ ਦਿਨ, ਭੂਗੋਲਿਕ ਖਿੱਤਾ, ਭੂਗੋਲਿਕ ਖਿੱਤੇ, ਅਜਿਹੀਆਂ ਘਟਨਾਵਾਂ, ਵਾਪਰ, ਵਪਾਰ, ਵਿਆਪਕ, ਵੱਡੇ ਪੱਧਰ 'ਤੇ, ਇਤਿਹਾਸ ਵਿੱਚ, ਇਤਿਹਾਸ 'ਤੇ, ਪ੍ਰੇਰਨਾ, ਸਾਡੀ ਧਰਤੀ ਨੇ, ਕਿਸੇ ਨੂੰ, ਕਿਸ ਨੂੰ, ਆਪਣਾ, ਆਪਣੇ, ਆਪਣੀ, ਹਾਲਾਤ ਦਾ ਸਾਹਮਣਾ ਕਰਨਾ ਪੈਂਦਾ ਹੈ, ਸਥਿਤੀ ਕਾਰਨ, ਸਥਿਤੀ ਕਾਰਨ, ਦੁੱਖ ਦੁਸ਼ਵਾਰੀਆਂ, ਪਿਛਲੇ ਲੰਮੇ ਸਮੇਂ ਤੋਂ, ਪਿਛਲੇ ਲੰਬੇ ਸਮੇਂ ਤੋਂ, ਪਿਛਲੇ ਕੁਝ ਸਾਲਾਂ ਤੋਂ, ਪਿਛਲੇ ਕੁਝ ਮਹੀਨਿਆਂ ਤੋਂ, ਪਿਛਲੇ ਸਾਲ ਦੌਰਾਨ, ਜਬਰ ਜਨਾਹ, ਸਮਾਜਿਕ ਏਕਤਾ, ਇਨਸਾਨੀ ਬਰਾਬਰੀ, ਸਿੱਖ ਗੁਰੂ, ਸਿੱਖ ਗੁਰੂਆਂ, ਰਾਜਸੱਤਾ, ਰਾਜਸੀ, ਨੁਹਾਰ। ਬਸਤੀਵਾਦੀ ਦੌਰ ਵਿੱਚ ਪੰਜਾਬ ਵਿੱਚ ਸਰਦਾਰ ਮੇਹਰ ਸਿੰਘ, ਕੂਕਾ ਲਹਿਰ, ਪਗੜੀ ਸੰਭਾਲ ਜੱਟਾ ਲਹਿਰ, ਗਦਰ ਲਹਿਰ, ਰੋਲਟ ਐਕਟ ਵਿਰੁੱਧ ਅੰਦੋਲਨ ਮੋਹਰੀ ਬਣਿਆ, ਮਾਹੌਲ ਬਣਿਆ। 20ਵੀਂ ਸਦੀ ਦੇ ਸ਼ੁਰੂ ਵਿੱਚ ਹੋ ਚੁੱਕਾ ਸੀ। ਅੰਗਰੇਜ਼ ਸਰਕਾਰ, ਕੇਂਦਰ ਸਰਕਾਰ ਕਰਾ ਲਈਆਂ ਸਨ। ਬੁਰੇ ਕੰਮ ਕਰਦਾ ਸੀ। ਅੰਗਰੇਜ਼ ਰਾਜ ਆਉਣ ਨਾਲ ਲੁੱਟਦੇ ਸਨ। ਦੇ ਦਹਾਕੇ ਵਿੱਚ ਵੱਡੀ ਘਟਨਾ, ਵੱਡੀਆਂ ਘਟਨਾਵਾਂ, ਸਭ ਤੋਂ ਅਹਿਮ ਕਰਤਾਰ ਸਿੰਘ ਸਰਾਭਾ ਫਾਂਸੀ, ਬਾਬਾ ਸੋਹਣ ਸਿੰਘ ਭਕਨਾ, ਸੋਹਣ ਸਿੰਘ ਭਕਨਾ, ਜਲ੍ਹਿਆਂਵਾਲਾ ਬਾਗ, ਜਲ੍ਹਿਆਂ ਵਾਲੇ ਬਾਗ, ਕਾਲੇ ਪਾਣੀ, ਸਜ਼ਾ ਹੋਈ, ਗੁਰਦੁਆਰਾ ਰਕਾਬਗੰਜ, ਦਰਬਾਰ ਸਾਹਿਬ, ਮਹੰਤ, ਮਹੰਤਾਂ, ਦੁਰਵਰਤੋਂ, ਕੁਵਰਤੋਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਗੁਰਦੁਆਰਾ ਪ੍ਰਬੰਧਕ ਕਮੇਟੀ, ਸ਼੍ਰੋਮਣੀ ਕਮੇਟੀ, ਜਿਸ ਵਿੱਚ ਨਨਕਾਣਾ ਸਾਹਿਬ, ਜਲਦੀ ਤੋਂ ਜਲਦੀ, ਮਹੰਤ ਨਰੈਣ ਦਾਸ। ਅੱਗੇ ਦੇਸੀ ਮਹੀਨਿਆਂ ਦੇ ਨਾਮ ਨੇ ਜੀ। ਚੇਤ, ਵਿਸਾਖ, ਵਿਸਾਖੀ, ਜੇਠ, ਹਾੜ੍ਹ, ਸਾਵਣ, ਸਾਉਣ, ਭਾਦਰੋਂ, ਭਾਦੋਂ, ਅੱਸੂ, ਕੱਤਾ, ਕੱਤਕ, ਮੱਘਰ, ਪੋਹ, ਮਾਘ, ਫੱਗਣ।
ਅੱਗੇ ਅੰਗਰੇਜ਼ੀ ਮਹੀਨਿਆਂ ਦੇ ਨਾਮ ਨੇ ਜੀ। ਜਨਵਰੀ, ਫਰਵਰੀ, ਮਾਰਚ, ਅਪ੍ਰੈਲ, ਮਈ, ਜੂਨ, ਜੁਲਾਈ, ਅਗਸਤ, ਸਤੰਬਰ, ਅਕਤੂਬਰ, ਨਵੰਬਰ, ਦਸੰਬਰ। ਅੱਗੇ ਦਿਨਾਂ ਦੇ ਨਾਮ ਨੇ ਜੀ। ਸੋਮਵਾਰ, ਮੰਗਲਵਾਰ, ਬੁੱਧਵਾਰ, ਵੀਰਵਾਰ, ਸ਼ੁੱਕਰਵਾਰ, ਸ਼ਨੀਵਾਰ, ਐਤਵਾਰ। ਹਾਂਜੀ, ਤੁਸੀਂ ਇਹਨਾਂ ਸਾਰੇ ਸ਼ਬਦਾਂ ਦੀ ਹੁਣ ਪੰਜਾਬੀ ਲਿਖੋ ਅਤੇ ਉਸ ਤੋਂ ਬਾਅਦ 'ਚੋਂ ਆਪੋ ਆਪਣਾ ਟੈਸਟ ਚੈੱਕ ਕਰਨਾ ਅਤੇ ਮੇਰੀ ਲਿਖੀ ਹੋਈ ਸ਼ੋਰਟ ਹੈਂਡ ਵੀ ਤੁਸੀਂ ਉਸ ਤੋਂ ਬਾਅਦ 'ਚ ਦੇਖ ਸਕਦੇ ਹੋ ਜੀ। ਧੰਨਵਾਦ।